ਤੁਸੀਂ ਸਾਡੇ ਚੈਨਲ ਨੂੰ ਹਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਆ ਬੈਲ ਦੇ ਆਈਕਨ ਨੂੰ ਵੀ ਦੱਬ ਦਿਓ, ਜਿਸ ਨਾਲ ਸਾਡੀ ਵੀਡੀਓ ਤੁਹਾਨੂੰ ਮਿਲੇਗੀ ਸਭ ਤੋਂ ਪਹਿਲਾਂ।
ਹਾਂਜੀ, ਅੱਜ ਆਪਾਂ ਤੁਹਾਡੇ ਤੱਕ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਇਸ ਵੀਡੀਓ ਦੇ ਵਿੱਚ ਆਪਾਂ ਇੱਕ ਹੋਰ ਨਵੀਂ ਗੱਡੀ ਤੁਹਾਡੇ ਤੱਕ ਲੈ ਕੇ ਪਹੁੰਚੇ ਹਾਂ ਜੀ। ਇਹ ਬਹੁਤ ਹੀ ਵਧੀਆ ਗੱਡੀ ਹੈ। ਇਹ ਹੈ ਜੀ Tata Ace ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ। ਜਿਸ ਵੀ ਕਿਸੇ ਨੂੰ ਕਿਤੇ ਕੋਈ ਕਿਰਾਏ ਦਾ ਜਿਸ ਨੇ ਕੋਈ ਕੰਮ ਕਰਨਾ ਹੈ ਜਾਂ ਕੋਈ ਢੋਆ ਢੁਆਈ ਦਾ ਕੰਮ ਕਰਨਾ ਹੈ, ਉਸ ਦੇ ਲਈ ਇਹ ਗੱਡੀ ਬਹੁਤ ਹੀ ਵਧੀਆ ਹੈ। ਬਹੁਤ ਹੀ ਵਧੀਆ ਕੰਮ ਕਰ ਦੇਣ ਵਾਲੀ ਗੱਡੀ ਹੈ। ਸਾਰੀ ਗੱਡੀ ਓਰੀਜਨਲ ਪਈ ਹੈ। ਵਧੀਆ ਗੱਡੀ ਦੇ ਟਾਇਰ ਪਏ ਹਨ ਅਤੇ ਪੇਪਰ ਤੁਹਾਨੂੰ ਸਾਰੇ ਗੱਡੀ ਦੇ ਨਾਲ ਮਿਲ ਜਾਣਗੇ। ਅਰਜੈਂਟ Sale ਹੈ ਇਸ ਗੱਡੀ ਦੀ, ਮਾਲਕ ਵੱਲੋਂ ਦੱਸਿਆ ਗਿਆ ਹੈ। ਬਹੁਤ ਹੀ ਸਾਫ਼ ਗੱਡੀ ਹੈ। ਤੁਸੀਂ ਅੰਦਰੋਂ ਤਸਵੀਰਾਂ ਦੇਖ ਸਕਦੇ ਹੋ ਗੱਡੀ ਦੀਆਂ। ਲੈਦਰ ਸੀਟਾਂ ਲੱਗੀਆਂ ਹੋਈਆਂ ਹਨ ਗੱਡੀ 'ਚ ਤੇ ਜਿਸ ਦੇ ਨਾਲ ਕੋਈ ਖਰਾਬ ਹੋਣ ਦਾ ਸੀਟਾਂ ਦਾ ਕੋਈ ਹੈਗਾ ਨਹੀਂ ਚੱਕਰ, ਤੇ ਵਧੀਆ ਪੂਰੀ ਸਾਫ਼ ਕੰਡੀਸ਼ਨ ਦੇ ਵਿੱਚ ਗੱਡੀ ਹੈ। ਗੱਡੀ ਦਾ ਰੰਗ ਪੇਂਟ ਪੂਰਾ ਐਨ ਵਧੀਆ ਪਿਆ ਹੈ। ਕੋਈ ਤੁਹਾਨੂੰ ਉੱਤੇ ਕੋਈ ਖਰਚਾ ਕਰਨ ਦੀ ਗੱਡੀ ਦੇ ਲੋੜ ਨਹੀਂ ਹੈ। ਬਹੁਤ ਹੀ ਸਾਫ਼ ਸੁਥਰੀ ਅਤੇ ਵਧੀਆ ਗੱਡੀ ਪਈ ਹੈ। ਇਹ ਗੱਡੀ ਜਗਰਾਉਂ ਦੇ ਏਰੀਏ ਦੇ ਵਿੱਚ ਖੜੀ ਹੈ ਜੀ। ਤਾਂ ਜੇ ਤੁਸੀਂ ਇਸ ਗੱਡੀ ਦੇ ਲਈ ਇੰਟਰਸਟਿਡ ਹੋ ਤਾਂ ਆਪਾਂ ਵੀਡੀਓ ਦੇ ਵਿੱਚ ਮਾਲਕ ਦਾ ਡਾਇਰੈਕਟ ਕੰਟੈਕਟ ਨੰਬਰ ਐਡ ਕਰ ਦਿੱਤਾ ਹੈ, ਤਾਂ ਤੁਸੀਂ ਉਸ ਨੰਬਰ ਤੇ ਕੰਟੈਕਟ ਕਰਕੇ ਉਹਨਾਂ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਤੇ ਇਸ ਗੱਡੀ ਦੀ ਡਿਮਾਂਡ ਜੋ ਰੱਖੀ ਗਈ ਹੈ, ਇੱਕ ਲੱਖ ਸੱਠ ਹਜ਼ਾਰ ਰੁਪਈਆ ਇਸ ਗੱਡੀ ਦੀ ਡਿਮਾਂਡ ਰੱਖੀ ਗਈ ਹੈ ਜੀ। ਧੰਨਵਾਦ।